ਬਾਕੀ ਇੱਕ ਹੋਰ ਹੈ, ਇਹਦਾ ਸਸਪੈਂਸ਼ਨ ਬਹੁਤ ਵਧੀਆ। ਜਿਵੇਂ ਹੁਣ ਰੋਡ ਤੇ ਗੱਡੀ ਕੱਚੇ ਲਾਉਂਦੇ ਆ, ਪਤਾ ਲੱਗਦਾ ਨਾ ਵੀ ਗੱਡੀ ਟੇਢੀ ਹੋਈ ਆ।
ਹਾਂ, ਸਹੀ ਹੈ ਬਾਈ।
ਇਹਦਾ ਟਾਇਰ ਨਾ ਇੱਕ ਇੱਧਰ ਥੱਲੇ ਵਗ ਜੂ, ਇੱਧਰਲਾ ਤਾਂ ਚੜ ਜੂ।
ਉਹ ਲੈਵਲ ਲੈਵਲ 'ਚ ਹੀ ਰਹੂਗੀ ਜਮਾ, ਗੱਡੀ ਸਿੱਧੀ ਰਹੂਗੀ।
ਗੱਡੀ ਸਿੱਧੀ ਰਹੂ ਜਮਾ, ਗੱਡੀ ਸਿੱਧੀ ਰਹੂ। ਤੇ ਬਾਕੀ ਇਹਦਾ ਜਿਹੜਾ ਗੇਅਰ ਆ, ਹੁਣ ਤਾਂ ਚਲ ਗੱਡੀਆਂ ਦੇ ਬਰਨਾ ਬਟਨ ਨੱਪ ਕੇ ਪੈਂਦਾ ਹੁੰਦਾ, ਇਹ ਐਂ ਚੱਕ ਕੇ ਨਾ ਇੱਥੋਂ ਐਂ ਬੈਕ ਪੈਂਦਾ।
ਅੱਛਾ। ਜੀ ਜੀ। ਅੱਛਾ,
ਚਾਰ ਗੇਅਰ ਆ ਇਕੱਲੇ ਇਹਦੇ, ਚਾਰ ਗੇਅਰ ਆ।
ਚਾਰ ਗੇਅਰ ਆ ਜੀ ਜਿਹੜਾ।
ਹਾਂ, ਇੱਕ ਜਿਹੜਾ ਸੈਂਟਰ ਲੌਕ ਸੀਗਾ, ਹੁਣ ਤਾਂ ਗੱਡੀਆਂ ਚਲੋ ਇਲੈਕਟ੍ਰਿਕ ਹੋ ਗਈਆਂ ਤੇ ਵੈਕਿਊਮ ਸਿਸਟਮ ਆ।
ਅੱਛਾ।
ਜਦੋਂ ਹਵਾ ਖਿੱਚਦੀ ਆ ਉਦੋਂ ਲੌਕ ਲੱਗ ਜਾਂਦਾ, ਜਦੋਂ ਹਵਾ ਛੱਡ ਦਿੰਦੇ ਆ ਵੈਕਿਊਮ ਉਦੋਂ ਲੌਕ ਖੁੱਲ ਜਾਂਦਾ। ਇਹਦਾ ਸਮਾਨ ਆ ਉਹ ਸਾਰਾ ਕੁਝ ਸਪੇਅਰ ਲੈ ਕੇ ਰੱਖਿਆ ਵਾ ਸਾਰਾ, ਸ਼ੌਕਰ ਕੀ ਇਹਦੇ ਰੇਡੀਏਟਰ ਸਾਰਾ ਕੁਝ ਸਪੇਅਰ ਰੱਖਿਆ ਵਾ ਇਹਦਾ।
ਇਹ ਕਿਹਦੇ ਨਾਲ ਆ ਜੀ? ਠੀਕ ਆ।
ਹਾਂ, ਜੇ ਕੋਈ ਗੱਲਬਾਤ ਹੁੰਦੀ ਵੀ ਆ ਉੱਥੋਂ ਚੱਕ ਕੇ ਪਾ ਲਏ, ਰੱਖਿਆ ਵਾ ਉੱਪਰ ਸੱਚੀ।
ਅੱਛਾ, ਉਹ ਸਪੇਅਰ ਰੱਖਿਆ। ਬਈ ਲਿਆ ਕੇ ਪਹਿਲਾਂ ਹੀ ਰੱਖਿਆ ਵਾ ਜੇ ਕੋਈ ਗੱਲਬਾਤ ਹੁੰਦੀ ਆ।
ਹਾਂ, ਜਿਹੜਾ ਹੈਡ ਰੈਸਟ ਆ ਇਹਦਾ ਐਂ ਕੰਫਰਟੇਬਲ ਵੀ ਹੋ ਜਾਂਦਾ, ਐਂ ਅੱਗੇ ਪਿੱਛੇ ਹੋ ਜਾਂਦਾ, ਐਂ ਹੋ ਜਾਂਦਾ।
ਅੱਛਾ ਜੀ, ਠੀਕ ਆ। ਇਹ ਐਂ ਹੋ ਜਾਂਦਾ ਬਾਈ। ਲੈ ਵੀ।
ਹੁਣ ਆਉਣ ਲੱਗਿਆ ਗੱਡੀਆਂ ਦੇ ਕਈਆਂ ਦੇ, ਉਦੋਂ ਹੁੰਦਾ ਸੀਗਾ, ਹੁਣ ਐਂ ਅੱਗੇ ਹੋ ਜਾਂਦਾ।
ਹਾਂ ਬਾਈ। ਅੱਛਾ, ਕਲਾਸਿਕ ਜੀ ਲੁੱਕ ਆ।
ਬਾਕੀ ਇਹਦਾ ਖੜੀ ਦਾ ਰੋਹਬ ਬਹੁਤ ਆ, ਖੜੀ ਦਾ ਰੋਹਬ ਆ,
ਖੜੀ ਦਾ ਰੋਹਬ ਬਹੁਤ ਆ। ਸਹੀ ਗੱਲ ਹੈ ਇਹ ਗੱਲ ਬਈ, 100 ਆਨੇ ਸੱਚੀ ਵੀ ਖੜੀ ਦਾ ਰੋਹਬ ਦੱਸਦੀ ਆ ਗੱਡੀ ਖੜੀ ਵੀ ਕੋਈ ਚੀਜ਼ ਖੜੀ ਆ।
ਖੜੀ ਆ। ਹਾਂ, ਬਾਕੀ ਇਹਦਾ ਲੋਹਾ ਬਹੁਤ ਨਿੱਗਰ,
ਲੋਹਾ ਦਾ ਬਾਈ, ਹਾਂ ਦੱਸਦਾ।
ਕੋਈ ਟੀਨ ਟੂਨ ਨਹੀਂ ਗੀ ਹੈਗੀ ਇਹ,
ਭਾਰੀ ਬਹੁਤ ਆ ਗੱਡੀ ਨਾ ਬਾਈ।
ਭਾਰੀ ਬਹੁਤ ਆ ਗੱਡੀ ਇਹ।
ਅੱਛਾ, ਆਹ ਪੈਟਰੋਲ ਵਾਲਾ ਬਾਈ?
ਹਾਂ, ਇਹਦੇ ਅੰਦਰੋਂ ਨਹੀਂ ਖੋਲਣ ਦੀ ਲੋੜ।
ਅੱਛਾ, ਇੱਥੇ ਹੀ ਖੁੱਲ ਜਾਂਦੀ, ਇੱਥੋਂ ਖੁੱਲ ਜਾਂਦੀ।
ਹਾਂ, ਬਸ ਇੱਥੋਂ ਆਈਂ ਹੋ ਜਾਂਦਾ, ਆਈਂ ਹੋ ਜਾਂਦਾ,
ਆਹ ਪੈਟਰੋਲ ਵਾਲਾ ਬਾਈ, ਆਮ ਗੱਡੀਆਂ ਦੇ ਮੇਰੇ ਖਿਆਲ ਨਾਲ ਪਰਲੇ ਪਾਸੇ ਉਧਰ ਆਉਂਦਾ ਨਾ।
ਪਰਲੇ ਪਾਸੇ ਹੁੰਦਾ। ਹਾਂ, ਇੱਕ ਇਹਦੇ ਬਰੀਕ
ਹਾਂ, ਇਹ ਇਹਦੇ ਇੱਧਰ ਪਾਸੇ ਆਉਂਦਾ। ਇਹ ਬੋਨਟ ਵੀ ਇੱਥੇ ਹੀ ਖੁੱਲ ਜਾਂਦਾ ਇਹਦਾ।
ਇੱਥੋਂ ਸਿੱਧਾ ਸੀਖ ਭਰ ਹੋ ਜਾਂਦਾ ਇਹਦਾ।
ਅੱਛਾ ਬਾਈ, ਇੰਜਣ ਦੇਖੋ ਯਾਰ, ਇੰਜਣ ਮੇਰੇ ਖਿਆਲ ਸਾਰੇ ਤਾਂ ਜਗ੍ਹਾ ਇੰਜਣ ਹੀ ਰੋਕੀ ਪਈ ਹੈ ਨਾ ਜਗ੍ਹਾ, ਤਾਂ ਹੀ ਇਹਨਾਂ ਬੋਨਟ ਤਾਂ ਹੀ ਇੰਨਾ ਉਹ ਲੰਮਾ ਨਾ।
ਹਾਂ, ਲੰਮਾ ਤਾਂ ਹੀ ਆ।
ਹਾਂ, ਇੰਜਣ ਕਿੰਨੇ ਕੁ ਰੁਪਈਏ ਲੱਗ ਜਾਂਦੇ ਇਹਦੀ ਸਰਵਿਸ ਤੇ?
ਇਹ ਲੱਗ ਜਾਂਦਾ 10,000 ਵਾਂਗੂ।
10,000 ਰੁਪਈਆ ਸਰਵਿਸ ਤੇ ਬਾਈ।
ਹਾਂ
ਫਿਰ ਆਮ ਗੱਡੀਆਂ ਦਾ ਮੇਰੇ ਖਿਆਲ ਨਾਲ ਆਪਣਾ 2-3 ਹਜ਼ਾਰ ਚ ਸਰਵਿਸ ਹੋ ਜਾਂਦੀ ਹੈ।
ਹਾਂ, ਸਕਾਰਪੀਓ 3000 3500 ਲੱਗਦਾ।
3000 3500 ਸਕਾਰਪੀਓ ਤੇ ਲੱਗਦਾ ਤੇ ਇਹ ਗੱਡੀ ਦਾ 10,000 ਰੁਪਈਆ ਲੱਗ ਗਿਆ ਹਨਾ। ਸਤਿ ਸ਼੍ਰੀ ਅਕਾਲ ਦੋਸਤੋ, ਕੀ ਹਾਲ ਚਾਲ ਤੁਹਾਡਾ ਸਾਰਿਆਂ ਦਾ ਜੀ? ਮਿੱਤਰੋ, ਸ਼ੌਂਕ ਦਾ ਕੋਈ ਮੁੱਲ ਨਹੀਂ ਹੁੰਦਾ ਤੇ ਸ਼ੌਂਕ ਦੀ ਮਿਸਾਲ ਤੁਹਾਨੂੰ ਅੱਜ ਦਿਖਾਉਣ ਲੈ ਕੇ ਆਏ ਆ ਜੀ। ਇੱਧਰਲੇ ਪਾਸੇ ਨਾ ਗੱਡੀ ਖੜੀ ਹੈ ਇੱਕ, ਤੇ ਗੱਡੀ ਦੇ ਬਾਈ ਲੋਗੋ ਤੇ ਦਿਖਾ ਦੀ ਇਕੱਲਾ, ਇੱਥੋਂ ਹੀ ਪਤਾ ਲੱਗ ਗਿਆ ਵੀ ਗੱਡੀ ਕਿਹੜੀ ਹੈ ਹਨਾ, ਬਾਹਲਾ ਕੋਈ ਦੱਸਣ ਦੀ ਲੋੜ ਨਹੀਂਗੀ। ਇਹ ਬਾਈ ਮਰਸੀਡੀਜ਼ ਵਾਲਿਆਂ ਦੀ 190D ਗੱਡੀ ਆ। ਕਿੰਨੇ ਮਾਡਲ ਆ ਵੀਰੇ ਇਹ?
ਇਹ 85 ਮਾਡਲ ਹੈ
1985 ਮਾਡਲ ਆ ਤੇ ਬਾਈ ਬਾਈਆਂ ਨੇ ਸੰਭਾਲ ਕੇ ਰੱਖੀ ਹੋਈ ਸ਼ੌਂਕ ਦੇ ਨਾਲ। ਪਹਿਲਾਂ ਨੰਬਰ ਚੈੱਕ ਕਰੋ, ਨੰਬਰ ਬਹੁਤ ਘੈਂਟ ਆ ਬਾਈ। ਨੰਬਰ ਨਾਲ ਦੇ ਉਦੋਂ ਦਾ ਹੀ ਹੈ, ਨਾਲ ਦਾ?
ਨਾਲ ਦਾ, ਜਦੋਂ ਇੱਧਰ ਲਿਆਂਦੀ ਸੀ।
ਨਾਲ ਦੇ ਲੈ ਜੀ।
ਹਾਂ, ਇਹ ਪਹਿਲਾਂ ਇੰਗਲੈਂਡ 'ਚ ਸੀਗੀ ਗੱਡੀ, 85 ਮਾਡਲ।
ਇਹ ਇੰਗਲੈਂਡ 'ਚ ਸੀ, 85 ਮਾਡਲ ਉੱਥੋਂ ਲਈ ਵੀ ਸੀਗੀ ਬਾਈ ਇਹ।
ਹਾਂ, ਉੱਥੋਂ ਕਿਸੇ ਗੋਰੇ ਨੇ ਲਈ ਸੀਗੀ, ਇਹ 86 'ਚ ਲੈ ਲਈ, ਸਾਲ ਕੁ ਚੱਲੀ ਵੀ ਡੈਡੀ ਨਾਲ।
ਅੱਛਾ, ਸਾਲ ਕੁ ਚੱਲੀ ਹੋਈ ਲੈ ਲਈ ਸੀ
ਹਾਂ, ਉੱਥੋਂ ਇੰਗਲੈਂਡ ਤੋਂ ਫਿਰ ਡੈਡੀ ਲੈ ਕੇ ਜਰਮਨ ਇਹਨੂੰ, ਜਰਮਨ 'ਚ ਰਹਿੰਦੇ ਹਨ ਡੈਡੀ, ਤੇ ਉੱਥੇ ਚਲਾਈ।
ਜੀ। ਠੀਕ ਹੈ ਜੀ।
ਫਿਰ ਇਹ 2002 'ਚ ਇੱਧਰ ਆਈ ਆ, 2 'ਚ।
2002 ਚ ਪੰਜਾਬ ਆ ਗਈ ਇਹ।
ਹਾਂ
ਲੈ ਵੀ ਮਿੱਤਰੋ, ਪਹਿਲਾਂ ਤੁਹਾਨੂੰ ਮੈਂ ਦੱਸੂਗਾ ਵੀ ਮਗਰਲੇ ਮੂਹਰਲੇ ਬੰਪਰ ਤੋਂ ਲੈ ਕੇ ਮਗਰਲੇ ਬੰਪਰ ਤੱਕ ਜਾਣਕਾਰੀ ਦੇਵਾਂਗੇ। ਤੇ ਇਹ ਅੱਛਾ ਉਦੋਂ ਦੀ ਲਈ ਵੀ ਹੈ ਬਾਈ।
ਹਾਂ,
ਠੀਕ ਆ। ਤੇ ਬਾਈ ਕਮਾਲ ਦੀ ਗੱਲਬਾਤ ਆ ਜੀ। ਪਹਿਲਾਂ ਤਾਂ ਇਹ ਦੱਸ ਦਵਾਂ ਤੁਹਾਨੂੰ, ਤੇ ਬਾਕੀ ਬਾਈ ਅੰਦਰੋਂ ਖੋਲ ਕੇ ਦਿਖਾ ਦਈਏ। ਦਿਖਾਈ ਬਾਈ।
ਲਓ ਵੀ ਮਿੱਤਰੋ, ਤੇ ਇੰਟੀਰੀਅਰ ਬਾਈ ਦੇਖੋ, 1985 ਮਾਡਲ ਆ ਮੇਰੇ ਖਿਆਲ ਨਾਲ ਯਾਰ, 15 ਸਾਲ ਉਹ ਤੇ 20 22 ਸਾਲ ਆਹ ਹਨਾ, ਤੇ 35 35 36 ਸਾਲ ਹੋ ਗਏ ਹਨਾ ਬਾਈ, 37 ਸਾਲ ਗੱਡੀ ਆਈ ਨੂੰ।
ਹਾਂ ਹਾਂ,
ਤੇ ਇਹ ਬਾਈ ਹੁਣ ਮੰਨ ਕੇ ਚੱਲੋ ਤੁਹਾਡੇ ਕੋਲੇ ਆਈ ਹੈ, ਮੰਨ ਕੇ ਚੱਲੋ ਤੁਸੀਂ ਵੀ ਚਲਾਈ ਲਈ ਹੋਊ ਇਹ, ਮੇਰੇ ਖਿਆਲ 20 ਸਾਲ ਦੇ ਲਗਭਗ ਹਨਾ, 20 ਸਾਲ ਦੇ ਲਗਭਗ ਚੱਲ ਗਈ ਗੱਡੀ।
ਬਹੁਤ ਚਲਾਈ ਆ, ਬਹੁਤ ਚਲਾਈ ਆ।
ਤੇ ਇਹਦੇ ਵਿੱਚ ਕੋਈ ਪ੍ਰੋਬਲਮ ਤਾਂ ਨਹੀਂ ਆਈ ਹਜੇ ਤੱਕ?
ਕੋਈ ਪ੍ਰੋਬਲਮ ਨਹੀਂ, ਕੋਈ ਪ੍ਰੋਬਲਮ।
ਕੋਈ ਪ੍ਰੋਬਲਮ ਨਹੀਂ? ਤੇ ਇੰਜਨ ਉਂਜਨ ਸਾਰਾ ਓਰੀਜਨਲ ਆ ਜੀ?
ਜਿਹੜਾ ਇਹਦਾ ਇੰਜਣ ਸਭ ਓਰੀਜਨਲ ਆ, ਜਿਹੜਾ ਇਹਦਾ ਸਮਾਨ ਆ ਉਹ ਸਾਰਾ ਕੁਝ ਸਪੇਅਰ ਲੈ ਕੇ ਰੱਖਿਆ ਵਾ ਸਾਰਾ, ਸ਼ੌਕਰ ਕੀ ਇਹਦੇ ਰੇਡੀਏਟਰ ਸਾਰਾ ਕੁਝ ਸਪੇਅਰ ਰੱਖਿਆ ਵਾ ਇਹਦਾ।
ਠੀਕ ਆ।
ਹਾਂ, ਜੇ ਕੋਈ ਗੱਲਬਾਤ ਹੁੰਦੀ ਵੀ ਆ ਉੱਥੋਂ ਚੱਕ ਕੇ ਪਾ ਲਏ, ਰੱਖਿਆ ਵਾ ਉੱਪਰ ਛੱਤੀ ਤੇ।
ਅੱਛਾ, ਉਹ ਸਪੇਅਰ ਰੱਖਿਆ ਬਈ, ਲਿਆ ਕੇ ਪਹਿਲਾਂ ਹੀ ਰੱਖਿਆ ਵਾ ਜੇ ਕੋਈ ਗੱਲਬਾਤ ਹੁੰਦੀ ਹੈ।
ਹਾਂ
ਤੇ ਇਹਦਾ ਬਈ ਸਭ ਤੋਂ ਵੱਡੀ ਗੱਲ ਤਾਂ ਇਹ ਹੈ ਵੀ ਇੱਕ ਤਾਂ 1985 ਮਾਡਲ ਆ ਇਹ, ਤੇ ਇਹਦਾ ਮੰਨ ਕੇ ਚੱਲੋ ਵੀ ਸਮਾਨ ਸਮੂਨ ਮਿਲ ਜਾਂਦਾ ਜਿਵੇਂ ਆਮ ਦਿੱਲੀ ਮਿਲ ਜਾਂਦਾ?
ਹਾਂ, ਦਿੱਲੀਓਂ ਮਿਲ ਜਾਂਦਾ, ਦਿੱਲੀ ਮਿਲ ਜਾਂਦਾ।
ਠੀਕ ਆ। ਊਂ ਵੀ ਲਿਆ ਕੇ ਵਾਧੂ ਰੱਖਿਆ ਹੋਇਆ ਬਾਈ, ਇਕੱਠੇ ਹੀ ਲਿਆਉਣੇ ਹੁੰਦੇ ਹਨਾ ਵੀ ਜ਼ਿਆਦਾ ਲਿਆਉਣੇ ਜੀ।
ਹਾਂ, ਇਕੱਠਾ ਕੇਰਾਂ ਰੱਖ ਲਿਆ ਸੀ। ਹੁਣ ਬਿੰਦੇ ਬਿੰਦੇ ਕਿਉਂ ਇਹ ਗੱਡੀਆਂ ਹੁਣ ਬਾਹਰ ਵੀ ਦੇਖਿਆ ਡੈਡੀ ਨੇ ਸਮਾਨ ਜਿਹੜਾ ਹੈਗਾ, ਇਹ ਹੁਣ ਗੱਡੀਆਂ ਮੋਡੀਫਾਈ ਲਈ ਹੁਣ ਫੇਰ ਲੱਗੀਆਂ, ਇਹ ਮੋਡੀਫਾਈ ਹੋਣ ਲੱਗੀਆਂ, ਉਧਰੋਂ ਹੁਣ ਘੱਟ ਗਈਆਂ ਗੱਡੀਆਂ, ਇਹ ਹੋਰ ਦੇਸ਼ਾਂ 'ਚ ਵਗ ਗਈਆਂ, ਤਾਂ ਕਰਕੇ ਇਹਦਾ ਸਮਾਨ ਵੀ ਘੱਟ ਗਿਆ।
ਜੀ ਠੀਕ ਆ। ਠੀਕ ਆ,
ਕਬਾੜ 'ਚੋਂ ਉਧਰੋਂ ਅੱਗੇ ਲਿਆਉਂਦਾ ਹੁੰਦਾ ਸੀਗਾ, ਤਾਂ ਕਰਕੇ ਜਮ੍ਹਾਂ ਰੱਖ ਲਿਆ।
ਠੀਕ ਆ। ਇਹ ਵੀ ਆਪਾਂ ਇਹ ਕਹਿ ਸਕਦੇ ਹਾਂ ਵੀ ਇਹ ਇੰਡੀਆ ਦੀ ਗੱਡੀ ਨਹੀਂ, ਇਹ ਬਾਹਰਲੀ ਗੱਡੀ ਹੈ ਨਾ, ਬਾਹਰਲੀ ਗੱਡੀ ਹੈ, ਬਾਹਰੋਂ ਇਹ ਫਿਰ ਇੱਧਰ ਆਈ ਹੈ ਬਾਈ 2000।
ਹਾਂ, ਇੱਧਰ ਆਈ ਹੈ, ਦਿੱਲੀ ਆਈ ਸੀ। ਹਾਂ, ਦਿੱਲੀ ਤੋਂ ਫਿਰ ਛਡਾ ਕੇ ਲਿਆਂਦੀ ਸੀ ਇਹ।
ਅੱਛਾ ਅੱਛਾ, ਠੀਕ ਆ ਬਾਈ। ਤੇ ਬਾਈ ਘੈਂਟ ਗੱਲਬਾਤ ਆ ਯਾਰ ਪੂਰੀ। ਤੇ ਬਾਅਦ ਚੋਂ ਨੰਬਰ ਇੱਧਰ ਆ ਕੇ ਲਵਾਇਆ ਬਾਈ ਦਾ?
ਹਾਂ, ਇਹ ਫਿਲੌਰ ਦਾ ਨੰਬਰ ਲੱਗਿਆ ਸੀ ਫਿਰ ਇਹਦਾ।
ਠੀਕ ਆ, ਫਿਲੌਰ ਦਾ ਨੰਬਰ ਲੱਗਿਆ, PB 37 Phillaur ਦਾ ਨੰਬਰ ਹੈ ਜੀ।
ਹਾਂ, ਫਿਲੌਰ DIG ਸੀਗੇ, ਉਹਨਾਂ ਦੇ ਨਾਂ ਤੇ ਕਢਾਈ ਸੀ ਫਿਰ ਇਹ ਦਿੱਲੀ।
ਕਿੱਦਾਂ ਵੀਰੇ?
ਫਿਲੌਰ DIG ਸੀਗੇ, ਉਹਨਾਂ ਦੇ ਨਾਂ ਤੇ ਕਢਾਈ ਸੀ, ਫਿਰ ਫਿਲੌਰ ਦਾ ਨੰਬਰ ਲੱਗਿਆ ਸੀ ਇਹਨੂੰ।
ਠੀਕ ਆ, ਫਿਰ ਫਿਲੌਰ ਦਾ ਨੰਬਰ ਲੱਗ ਗਿਆ ਸੀ ਇਹਨੂੰ। ਠੀਕ ਆ ਬਈ। ਹੁਣ ਤੁਹਾਨੂੰ ਜਾਣਕਾਰੀ ਹੋਊਗੀ ਜਿਵੇਂ 1985 ਮਾਡਲ ਆ ਗੱਡੀ, ਉਦੋਂ ਇਹਦਾ ਰੇਟ ਕੀ ਚੱਲਦਾ ਸੀਗਾ, ਉਦੋਂ ਕਿੰਨੇ ਕੁ ਦੀ ਆਉਂਦੀ ਸੀ ਨਵੀਂ ਇਹ ਬਈ?
ਉਦੋਂ ਰੇਟ ਰੂਟ ਦਾ ਤਾਂ ਇਹਦਾ ਮੈਨੂੰ ਪਤਾ ਨਹੀਂ ਐਵੇਂ ਕਿ ਡੈਡੀ ਨੂੰ ਪਤਾ ਹੋਊਗਾ।
ਠੀਕ ਆ।
ਹਾਂ, ਉਹਦਾ ਉਸ ਟਾਈਮ 'ਚ ਤਾਂ ਮਹਿੰਗੀ ਹੋਊਗੀ।
ਅੱਛਾ, ਵੀ ਊਂ ਤਾਂ ਮਹਿੰਗੀ ਹੋਊ ਬਈ ਇਸ ਨਾਲ।
ਬਾਕੀ ਇਹਦੇ ਫੀਚਰ ਉਹ ਸਮਿਆਂ 'ਚ ਬਹੁਤ ਸੀਗੇ।
ਮਾੜਾ ਜਿਹਾ ਦੱਸੋਗੇ ਬਈ ਫੀਚਰ ਕਿਹੜੇ ਕਿਹੜੇ ਹੁਣ ਤੁਸੀਂ 20?
ਉਹ ਟਾਈਮਾਂ 'ਚ ਇੱਕ ਤਾਂ ਇਹਦੇ ਪਾਵਰ ਵਿੰਡੋ ਹੋ ਗਈ ਸੀ।
ਅੱਛਾ, ਲੈ ਵੀ 85 ਮਾਡਲ ਗੱਡੀ ਇਹਦੇ ਪਾਵਰ ਵਿੰਡੋ ਹੋਵੇ, ਬਹੁਤ ਵੱਡੀ ਗੱਲ ਹੋ ਜਾਂਦੀ ਹੈ ਜੀ। ਆਇਆ ਅੰਦਰ ਹੋ ਕੇ ਦਿਖਾਈ ਬਈ, ਲਾਈ ਚਾਬੀ ਮਾੜੀ ਜੀ। ਅੱਛਾ, ਇਹਦੇ ਪਾਵਰ ਵਿੰਡੋ ਆ ਗਈ, ਸਾਰੇ ਸ਼ੀਸ਼ੇ ਇੱਥੋਂ ਹੀ ਪਾਵਰ ਹੋ ਗਏ।
ਹਾਂ, ਇੱਥੋਂ ਪਾਵਰ ਵਿੰਡੋ ਹੁੰਦੀ ਸੀ ਇਹਦੀ।
ਆਹ ਦਿਖਾਈ ਬਈ ਨੇੜੇ ਹੋ ਕੇ। 1985 ਦੇ ਵਿੱਚ ਮਿੱਤਰੋ ਪਾਵਰ ਵਿੰਡੋ ਆ ਗਈ ਸੀ ਇਹ।
ਤੇ ਬਾਕੀ ਇਹਦਾ ਜਿਹੜਾ ਗੇਅਰ ਆ, ਹੁਣ ਤਾਂ ਚਲ ਗੱਡੀਆਂ ਦੇ ਬਰਨਾ ਕੇ ਬਟਨ ਨੱਪ ਕੇ ਪੈਂਦਾ ਹੁੰਦਾ, ਇਹ ਐਂ ਚੱਕ ਕੇ ਨਾ ਇੱਥੋਂ ਐਂ ਬੈਕ ਪੈਂਦਾ।
ਅੱਛਾ ਜੀ ਜੀ। ਅੱਛਾ,
ਚਾਰ ਗੇਅਰ ਆ ਇਕੱਲੇ ਇਹਦੇ, ਚਾਰ ਗੇਅਰ ਆ।
ਚਾਰ ਗੇਅਰ ਆ।
ਹਾਂ, ਇਹਦਾ ਮੁੱਠਾ ਤਾਂ ਮੈਂ ਦੂਜੀ ਮਰਸਡੀ ਦਾ ਲੱਗਦਾ ਸੀਗਾ।
ਠੀਕ ਹੈ, ਠੀਕ ਹੈ, ਠੀਕ ਹੈ।
ਹਾਂ ਹਾਂ ਹਾਂ, ਪਹਿਲੇ ਦੋ ਗੇਅਰ ਵੀ।
ਮੁੱਠਾ ਦੂਜੀ ਮਰਸੀਡੀ ਲੱਗਿਆ ਹੋਇਆ, ਉਹ ਇਹਦੇ ਆਮ ਚਾਰ ਗੇਅਰ ਆਉਂਦੇ ਆ ਬਈ ਹਨਾ, ਐਂ ਚੱਕ ਕੇ ਐਂ ਪੈ ਜਾਂਦਾ, ਮੰਨ ਕੇ ਚਲੋ ਬੈਕ ਗੇਅਰ।
ਹਾਂ, ਬੈਕ ਗੇਅਰ ਆ।
ਠੀਕ ਆ।
ਹਾਂ, ਇੱਥੋਂ ਐਂ ਚੱਕ ਕੇ ਇੱਕ ਪਹਿਲਾ ਹੋ ਗਿਆ, ਫਿਰ ਦੂਜਾ, ਤੀਜਾ, ਚੌਥਾ ਤਾਂ ਸਿੱਧਾ ਸਿੱਧਾ ਹੀ ਆ।
ਹੂੰ ਹੂੰ ਵਾਹ ਜੀ ਜੀ, ਠੀਕ ਆ। ਤੇ ਹੋਰ ਬਾਈ ਇਹਦੇ ਵਿੱਚ ਤੁਹਾਨੂੰ ਕੀ ਕੀ ਜਿਹੜਾ?
ਇੱਕ ਜਿਹੜਾ ਸੈਂਟਰ ਲੌਕ ਸੀਗਾ, ਹੁਣ ਤਾਂ ਗੱਡੀਆਂ ਚੱਲ ਇਲੈਕਟ੍ਰਿਕ ਹੋ ਗਈਆਂ ਤੇ ਵੈਕਿਊਮ ਸਿਸਟਮ ਆ।
ਅੱਛਾ।
ਜਦੋਂ ਹਵਾ ਖਿੱਚਦੀ ਆ ਉਦੋਂ ਲੌਕ ਲੱਗ ਜਾਂਦਾ, ਜਦੋਂ ਹਵਾ ਛੱਡ ਦਿੰਦੇ ਆ ਵੈਕਿਊਮ ਉਦੋਂ ਲੌਕ ਖੁੱਲ੍ਹ ਜਾਂਦਾ ਗਾ।
ਹੂੰ ਹੂੰ ਇਹ ਕੀ ਹਿਸਾਬ ਕਿਤਾਬ ਆ ਬਾਈ
ਇਹ ਪਹਿਲਾਂ ਜਦੋਂ ਤਕਨੀਕ ਕੋਈ ਕੱਢੀ ਹੋਊ ਉਦੋਂ ਦਾ।
ਜੀ? ਹਵਾ ਖਿੱਚਦੀ ਹੈ, ਲੋਕ ਲੱਗ ਗਿਆ ਨਾ, ਤੇ ਹਵਾ ਛੱਡਦੀ ਹੈ, ਫਿਰ ਉਹ ਹੋ ਜਾਂਦਾ, ਲੋਕ ਖੁੱਲ੍ਹ ਜਾਂਦਾ।
ਹਾਂ ਹਾਂ ਹਾਂ,
ਠੀਕ ਆ ਬਈ। ਪਹਿਲਾਂ ਤਾਂ ਬਾਈ ਇੰਟੀਰੀਅਰ ਚੈੱਕ ਕਰੋ ਯਾਰ, ਇਹੋ ਜਿਹਾ ਇੰਟੀਰੀਅਰ ਮੈਨੂੰ ਨਹੀਂ ਲੱਗਦਾ ਕਿਸੇ 1985 ਮਾਡਲ ਗੱਡੀ ਦੇ ਵਿੱਚ ਆਇਆ ਹੋਊਗਾ। ਤੇ ਬਾਕੀ ਆ ਸਟੀਅਰਿੰਗ ਚੈੱਕ ਕਰੋ, ਸਟੀਅਰਿੰਗ ਸਟੂਰਿੰਗ ਨਾਲ ਦਾ ਹੀ ਬਾਈ ਸਾਰਾ ਕੁਛ, ਇੰਟੀਰੀਅਰ ਸਾਰੇ ਹੀ ਤਕਰੀਬਨ ਨਾਲ ਦਾ ਹੀ ਆ, ਕੱਲਾ ਗੇਅਰ ਹੀ ਬਦਲਿਆ।
ਸਰ ਨਾਲ ਦਾ, ਸਰ ਨਾਲ ਦਾ ਨਾਲ ਗੇਅਰ।
ਠੀਕ ਹੈ ਜੀ। ਤੇ ਬਾਕੀ ਬਾਈ ਦੇਖ ਸਕਦੇ ਹੋ ਤੁਸੀਂ ਯਾਰ।
ਬਾਕੀ ਇਹਦੇ ਹੋਰ ਏਸੀ ਸੀਗਾ, ਹੁਣ ਆਉਣ ਲੱਗਿਆ ਗੱਡੀਆਂ ਦੇ, ਪਹਿਲਾਂ ਇਹਦੇ ਪਿੱਛੇ ਪੈਰਾਂ ਤੇ ਵੀ ਹੁੰਦਾ ਸੀ।
ਅੱਛਾ, ਪੈਰਾਂ ਤੇ ਵੀ।
ਪੈਰਾਂ ਤੇ ਵੀ।
ਇੱਧਰਲੀ ਪਾਸੇ ਦਿਸੂਗਾ, ਦਿਖਾਈ ਬਈ ਖੋਲ ਕੇ।
ਜੇ ਹੋਏ ਤਾਂ ਅਗਲੇ ਤਾਂ ਮੈਂ ਕਹਿੰਦਾ ਮੈਟਾਂ ਥੱਲੇ ਹੋ ਗਏ, ਦੂਜਿਆਂ ਥੱਲਿਆਂ ਦੇ।
ਅੱਛਾ ਅੱਛਾ।
ਇਹਦੇ ਪੈਰਾਂ ਤੇ ਵੀ ਆਉਂਦਾ ਹੁੰਦਾ।
ਅੱਛਾ, ਪੈਰਾਂ ਤੇ ਏਸੀ ਆਉਂਦਾ ਇਹਦੇ। ਤੇ ਬਾਈ ਇਹ ਸੀਟਾਂ ਨੂੰ ਐਡਜਸਟੇਬਲ ਕਰਨ ਵਾਲਾ ਬਾਈ ਇਹ?
ਹਾਂ।
ਐਡਜਸਟੇਬਲ ਕਰਨ ਵਾਲਾ ਸਿਸਟਮ ਦੇਖ ਬਾਈ ਇਹਦੇ।
ਇਹਦੀਆਂ ਸੀਟਾਂ ਬਹੁਤ ਕੰਫਰਟੇਬਲ ਆ, ਪਹਿਲਾਂ ਵਾਲੀ ਗੱਡੀ ਨੂੰ ਤਾਂ।
ਹਾਂ ਬਾਈ, ਇਹ ਤਾਂ ਦੱਸਦੀ ਹੈ ਨਾ। ਆਹ ਦੇਖੋ, ਮਾੜੇ ਨਾਲ ਹੀ ਬਾਈ ਇਹ ਮਗਰ ਨੂੰ ਹੋ ਜਾਂਦੀ ਸੀਟਾਂ। ਆਹ ਗੋਲ ਚੱਕਰ ਲੱਗਿਆ ਹੋਇਆ, ਆਪਣੇ ਤਾਂ ਹੁਣ ਦੂਜੀਆਂ ਆਉਣ ਲੱਗ ਗਈਆਂ ਨਾ, ਡੰਡੀਆਂ ਜਿਹੀਆਂ ਨਾ।
ਹਾਂ।
ਤੇ ਇਹਦੇ ਲੱਗੇ ਸੀ ਬਾਈ ਐਡਜਸਟੇਬਲ ਸੀਟਾਂ ਦਾ ਹੈਗਾ ਵੀ ਗਾਂਹ ਪਿਛਾਂਹ ਕਰਨ ਵਾਲਾ ਵੀ ਹੋਊ ਨਾ ਜਗ੍ਹਾ।
ਹਾਂ ਦੇ
ਅੱਛਾ, ਇਹ ਆ ਦਿਖਾਈ ਬਾਈ ਨੇੜੇ ਹੋ ਕੇ, ਐਡਜਸਟ ਕਰਨ ਵਾਲਾ ਸੀਟ ਇੱਥੋਂ ਐਂ ਕਰਕੇ
ਗਾਂਹ ਨੂੰ ਹੋਇਆ,
ਇੱਥੋਂ ਐਂ ਗਾਂਹ ਨੂੰ ਹੋ ਜਾਣਾ, ਇੱਥੋਂ ਹੀ ਪਿੱਛੇ ਨੂੰ ਹੋ ਜਾਣਾ ਨਾ ਜੀ। ਤੇ
ਇੱਕ ਜਿਹੜਾ ਹੈਡ ਰੈਸਟ ਆ ਇਹਦਾ, ਇਹ ਐਂ ਕੰਫਰਟੇਬਲ ਵੀ ਹੋ ਜਾਂਦਾ।
ਅੱਛਾ ਜੀ, ਠੀਕ ਆ।
ਐਂ ਅੱਗੇ ਪਿੱਛੇ ਹੋ ਜਾਂਦਾ, ਐਂ ਹੋ ਜਾਂਦਾ।
ਇਹ ਐਂ ਹੋ ਜਾਂਦਾ ਬਾਈ। ਲੈ ਵੀ।
ਹੁਣ ਆਉਣ ਲੱਗਿਆ ਗੱਡੀਆਂ ਦੇ ਕਈਆਂ ਦੇ, ਉਦੋਂ ਹੁੰਦਾ ਸੀਗਾ, ਹੁਣ ਐਂ ਅੱਗੇ ਹੋ ਜਾਂਦਾ।
ਹਾਂ ਬਾਈ। ਅੱਛਾ, ਪਹਿਲਾਂ ਤੋਂ ਹੀ ਆਉਂਦੇ ਆ ਫੀਚਰ ਇਹਦੇ ਵਿੱਚ ਬਈ।
ਪਹਿਲਾਂ ਤੋਂ। ਹਾਂ,
1985 ਮਾਡਲ ਗੱਡੀ ਦੇ ਵਿੱਚ ਇੰਨੇ ਫੀਚਰ ਆ ਗਏ ਸੀ ਪਹਿਲਾਂ ਤੋਂ ਹੀ। ਆਹ ਕੀ ਜੁਗਾੜ ਲੱਗਿਆ ਹੋਇਆ ਬਾਈ?
ਇਹ ਤਾਂ ਚਲੋ ਬਾਹਰੋਂ ਦੂਜਾ ਹੀ ਮਿਲ ਜਾਂਦਾ ਇਹ ਲਾਇਆ ਵਾ।
ਅੱਛਾ, ਬਾਅਦ ਚੋਂ ਵੈਸੇ ਹੀ ਲਾਇਆ ਵਾ, ਠੀਕ ਆ।
ਹਾਂ,
ਤੇ ਬਾਈ ਸ਼ੀਸ਼ਾ ਸ਼ੂਸ਼ਾ ਦੇਖੋ ਤੁਸੀਂ, ਬਾਕੀ ਤਾਹਾਂ ਦੇਖ ਸਕਦੇ ਹੋ ਹਨਾ। ਆਹ ਲਾਈਟਾਂ ਵਾਲਾ ਆ ਗਿਆ ਸਿਸਟਮ। ਲਾਈਟਾਂ ਲੂਟਾਂ ਬਾਈ ਚੱਲਦੀਆਂ ਇਹਦੀ ਉਵੇਂ ਹੀ?
ਖੜੀ ਸੀ ਹੁਣ ਸਭ ਚੱਲਦੀਆਂ, ਹੁਣ ਨਾ ਖੜੀ ਦੀ ਗੱਡੀ ਦਾ ਕੀ ਹੁੰਦਾ, ਚਲਾਉਂਦੇ ਘੱਟ, ਬਹੁਤ ਘੱਟ ਚਲਾਉਂਦੇ ਇਹਨੂੰ, ਖੜੀ ਰਹਿੰਦੀ ਹੈ।
ਅੱਛਾ, ਫਿਰ ਤਾਂ ਬਾਲ ਬੁਲ।
ਕੀ ਕਹਿਣਾ, ਪਿੰਡ ਤੋਂ ਗੇੜਾ ਦੇ ਤਾ ਕਦੇ ਖੇਤ।
ਜੀ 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 ਜੀ।
ਹਾਂ,
ਤੇ ਬਈ ਚਲਾਉਣ ਚਲਾਉਣ 'ਚ ਕੋਈ ਪ੍ਰੋਬਲਮ ਤਾਂ ਨਹੀਂ ਆਉਂਦੀ ਬਾਈ?
ਕੋਈ ਪ੍ਰੋਬਲਮ ਨਹੀਂ, ਪੂਰੀ ਜੰਮ ਕੇ ਤੁਰਦੀ।
ਪੂਰੀ ਜੰਮ ਕੇ ਤੁਰਦੀ ਹੈ। ਤੇ ਭੱਜਦੀ ਭੁੱਜਦੀ ਫੁੱਲ?
ਹਾਂ ਭਾਈ ਦੀ।
ਠੀਕ ਆ ਬਾਈ। 220 ਦੀ ਸਪੀਡ ਹੀ ਆ। ਕਿੱਥੋਂ ਕੁ ਤੱਕ ਬਾਈ ਚਲਾ ਕੇ ਦੇਖੀ ਹੁਣ ਤੱਕ ਤੁਸੀਂ ਇਹ?
ਮੈਂ ਤਾਂ 100 ਤੋਂ ਘੱਟ ਪਾਈ ਦੀ ਐਵੇਂ ਝੂਠ ਮਾਰੀ, ਉਹੋ ਜਿਹੇ ਰੋਡ ਹੀ ਨਹੀਂ ਮਿਲਦੇ ਆਪਣੇ।
ਹਾਂ, ਠੀਕ ਆ। ਹਾਂ ਬਾਈ, ਉਹ ਜੀ ਗੱਲਬਾਤ ਹੈ ਨੀ ਗੀ ਹਜੇ, ਪਰ ਫੇਰ ਵੀ ਜੇ ਵੱਡੇ ਰੋਡ ਤੇ ਕਦੇ ਕੱਢੀ ਫਿਰ ਦੱਸੂ ਜਲਵਾ ਹੈ।
ਹੋਰ ਹਾਂ ਹਾਂ
ਤੇ ਬਾਕੀ ਬਈ ਬਲੈਕ ਤੇ ਬਾਈ ਚੱਲ ਇਹ ਤਾਂ ਗੱਲਾਂ ਮੰਨਦੇ ਹੁਣ ਆਪਣੀ ਬਾਈ ਕੋਈ ਮੰਨ ਕੇ ਚਲੋ ਯਾਰ ਨਵੀਂ ਗੱਡੀ ਕੋਈ ਵੀ ਲੈ ਆਵੇ, ਵਰਨਾ ਲੈ ਆਵੇ, ਹੋਰ ਗੱਡੀਆਂ ਜਿਹੜੀ ਮਰਜ਼ੀ ਲੈ ਆਵੇ, ਸਕਾਰਪੀਓ ਲੈ ਆਵੇ, ਉਹ ਉਨੀ ਗੱਲ ਨਹੀਂ ਬਣਦੀ।
ਹਾਂ ਹਾਂ,
ਇਹਨੂੰ 85 ਮਾਡਲ ਨੂੰ ਲੋਕ ਬਹੁਤ ਝਾਕਦੇ ਹੋਣਗੇ ਬਾਈ
ਨਹੀਂ ਨਹੀਂ, ਬਹੁਤ ਝਾਕਦੇ, ਜਿੱਥੋਂ ਲੰਘਦੇ ਸਾਰੇ ਝਾਕਦੇ ਹੀ ਆ।
ਵੀ ਆ ਕੀ ਜਾਂਦਾ ਨਾ, ਕਿਉਂਕਿ ਵੱਖਰੀ ਜਿਹੀ ਲੁੱਕ ਆ ਬਾਈ ਹਨਾ, ਕਲਾਸਿਕ ਜੀ ਲੁੱਕ ਆ।
ਬਾਕੀ ਇਹਦਾ ਖੜੀ ਦਾ ਰੋਹਬ ਬਹੁਤ ਆ, ਖੜੀ ਦਾ ਰੋਹਬ ਆ,
ਖੜੀ ਦਾ ਰੋਹਬ ਬਹੁਤ ਆ, ਸਹੀ ਗੱਲ ਹੈ ਇਹ ਗੱਲ ਬਾਈ, 100 ਆਨੇ ਸੱਚੀ ਵੀ ਖੜੀ ਦਾ ਰੋਹਬ ਦੱਸਦੀ ਆ ਗੱਡੀ ਖੜੀ ਵੀ ਕੋਈ ਚੀਜ਼ ਖੜੀ ਆ ਜੀ।
ਖੜੀ ਆ। ਹਾਂ,
ਬਹੁਤ ਕਮਾਲ ਦੀ ਗੱਡੀ ਆ ਬਾਈ, ਇਹ ਗਾਣਾ ਗੁਣਾ ਚ ਵੀ ਬਹੁਤ ਵਾਰ ਆ ਗਈ ਮੇਰੇ ਖਿਆਲ ਨਾਲ ਨਾ।
ਇਹ ਜਸਕਰਨ ਗਰੇਵਾਲ ਬਾਈ ਦੇ ਆਈ ਸੀ ਗਾਣੇ।
ਅੱਛਾ, ਤੁਹਾਡੇ ਇਹ ਗੱਡੀ ਸੀ ਕਿ ਹੋਰ ਸੀ?
ਇਹ ਗੱਡੀ ਸੀ।
ਅੱਛਾ, ਤੁਹਾਡੇ ਵਾਲੀ ਜਸਕਰਨ ਗਰੇਵਾਲ ਬਾਈ ਦੇ ਗਾਣੇ 'ਚ ਵੀ ਚਲੀ ਗਈ।
ਹਾਂ, ਆਹੀ ਸੀ।
ਤੇ ਇਹੋ ਜਿਹੀਆਂ ਗੱਡੀਆਂ ਆਪਾਂ ਹੋਰ ਵੀ ਬਹੁਤ ਗਾਣੇ ਦੇਖੀਆਂ ਬਾਈ, ਲੋਕ ਭੱਜ ਕੇ ਪੈਂਦੇ ਆ, ਸਿੰਗਰ ਤਾਂ ਬਹੁਤ ਪੈਂਦੇ ਆ ਇਹ ਗੱਡੀਆਂ ਨੂੰ ਹਨਾ ਬਾਈ, ਨਵੀਆਂ ਗੱਡੀਆਂ ਛੱਡ ਕੇ, ਕਿਉਂਕਿ
ਹਾਂ, ਬਾਕੀ ਹੋਰ ਆ ਜਿਹੜਾ ਆਹ ਮਾਡਲ ਆ 190D, ਇਹ ਘੱਟ ਬਣਿਆ ਸੀ। ਬਾਕੀ ਇਹਦੇ ਨਾਲ ਦੇ ਜਿਹੜੇ ਹੋਰ ਮਾਡਲ ਆ, E class, C class, ਉਹ ਤਾਂ ਆਏ ਆ ਬਹੁਤ।
ਜੀ ਜੀ ਜੀ
ਇਹ 190D ਬਹੁਤ ਘੱਟ ਬਣਿਆ, ਬਹੁਤ ਰੇਅਰ ਆ।
190 ਬਹੁਤ ਘੱਟ ਦਿੰਦੇ ਬਈ, ਰੇਅਰ ਹੀ ਆ, ਬਹੁਤ ਘੱਟ ਹੀ ਆ।
ਹਾਂ,
ਠੀਕ ਆ। ਤੇ ਬਾਕੀ ਬਈ ਇਹ ਵੀ ਦੱਸਦਾ ਮੈਂ ਬਾਰ-ਬਾਰ ਇਹ ਗੱਲ ਕਹਿਣਾ ਬਈ ਕੋਈ ਇਹ ਇੰਡੀਆ ਦੀ ਨਹੀਂ ਬਣੀ ਹੋਈ, ਇਹ ਬਾਹਰਲੀ ਗੱਡੀ ਆ, ਬਾਹਰੋਂ ਇੰਪੋਰਟ ਹੋ ਕੇ ਇੱਧਰ ਆਈ ਹੈ ਨਾ ਜੀ।
ਇੰਗਲੈਂਡ ਦੀ ਬਣੀ ਵੀ ਹੈ। ਹਾਂ
ਤੇ ਦੇਖ ਸਕਦੇ ਹੋ ਤੁਸੀਂ 190D ਬਾਈ ਬੈਚਿੰਗ ਉਹਦੀ ਦਿੱਤੀ ਹੋਈ ਹੈ ਨਾ 190D ਦੀ।
ਹਾਂਜੀ,
ਤੇ ਬਾਕੀ ਮਰਸੀਡੀਜ਼ ਵਾਲਿਆਂ ਦੀ ਗੱਡੀ ਹੈ ਤੇ ਕੋਈ ਨਾ ਕੋਈ ਖਾਸ ਗੱਲ ਤਾਂ ਇਹਦੇ ਵਿੱਚ ਹੋਊਗੀ ਆ। ਤੁਸੀਂ ਲਾਈਟਾਂ ਦੇਖੋ ਯਾਰ, ਲਾਈਟਾਂ ਕਿੰਨੀਆਂ ਘੈਂਟ ਆਉਂਦੀਆਂ ਸੀ ਉਦੋਂ ਉਸ ਸਮੇਂ ਦੇ ਵਿੱਚ।
ਤੇ ਇਹ ਲਾਈਟਾਂ ਲੂਟਾਂ ਸਾਰਾ ਕੁਝ ਓਰੀਜਨਲ ਹੀ ਪਿਆ ਹੈ ਬਾਈ?
ਸਾਰਾ ਓਰੀਜਨਲ।
ਬਾਈ ਸਾਰਾ ਕੁਝ ਓਰੀਜਨਲ ਆ, A to Z। ਸਭ ਤੋਂ ਵੱਡੀ ਗੱਲ ਆ ਕਿ A to Z ਗੱਡੀ ਓਰੀਜਨਲ ਰੱਖੀ ਹੋਈ ਆ। ਪਹਿਲਾਂ ਬਾਈ ਇਹ ਟਾਇਰ ਬਾਅਦ ਚੋਂ ਪਵਾਏ ਲਾਏ?
ਲਾਏ ਤਾਂ ਬਾਅਦ ਚੋਂ ਪਾਇਆ, ਇਹਦੇ ਪਹਿਲਾਂ ਵੀਲ ਕੱਪ ਆਉਂਦੇ ਹੁੰਦੇ ਸੀ।
ਤੇ ਇਹਦੇ ਵੀਲ ਕੱਪ ਹੀ ਆਉਂਦੇ ਸੀ ਓਰੀਜਨਲ।
ਉਹ ਮਰਸਡੀ ਦੇ ਓਰੀਜਨਲ।
ਠੀਕ ਆ। ਤੇ ਬਾਕੀ ਬਾਈ ਆਹ ਦੂਜਾ ਆ ਗਿਆ ਐਂਟੀਨੇ ਵਾਲਾ ਨਾ।
ਐਂਟੀਨਾ ਆ ਗਿਆ।
ਆ ਬਾਈ ਐਂਟੀਨੇ ਵਾਲਾ ਇੱਥੇ ਲੱਗਿਆ ਯਾਰ, ਬਹੁਤ ਘੈਂਟ ਲੁੱਕ ਦਿੰਦੇ ਆ ਗੱਡੀ ਨੂੰ ਇਹ ਚੀਜ਼।
ਹਾਂ,
ਤੇ ਬਾਕੀ ਦੇਖ ਸਕਦੇ ਹੋ ਤੁਸੀਂ,
ਬਾਕੀ ਇਹਦਾ ਲੋਹਾ ਬਹੁਤ ਨਿੱਗਰ,
ਲੋਹਾ ਦਾ ਬਾਈ ਹਾਂ ਦੱਸਦਾ।
ਕੋਈ ਟੀਨ ਟੂਨ ਨਹੀਂ ਗੀ ਹੈਗੀ ਇਹ।
ਭਾਰੀ ਬਹੁਤ ਆ ਗੱਡੀ ਨਾ ਬਾਈ, ਤੇ ਬਹੁਤ ਘੈਂਟ ਗੱਲ ਬਾਤ ਆ ਬਾਈ।
ਭਾਰੀ ਬਹੁਤ ਆ ਗੱਡੀ ਇਹ।
ਤੇ ਬਾਕੀ
ਆਮ ਆਪਣੀਆਂ ਗੱਡੀਆਂ 12 ਫੁੱਟ ਲੰਮੀਆਂ ਹੁੰਦੀਆਂ, 15 ਫੁੱਟ ਆ।
ਬਹੁਤ ਲੰਮੀ ਗੱਡੀ ਹੈ ਨਾ ਬਾਈ।
ਹਾਂ
ਦੂਰੋਂ ਹੋ ਕੇ ਬਾਈ ਕੈਮਰੇ ਦੇ ਵਿੱਚ ਦਿਖਾ ਦੀ। ਪਹਿਲਾਂ ਤਾਂ ਡਿੱਗੀ ਬਹੁਤ ਲੰਮੀ ਆ, ਫਿਰ ਮੂਹਰੋਂ ਬੋਨਟ ਵਾਲਾ ਬਹੁਤ ਲੰਮਾ ਹਨਾ, ਬਹੁਤ ਲੰਮੀ ਗੱਡੀ ਤੇ ਬਹੁਤ ਘੈਂਟ ਲੁੱਕ ਦਿੰਦੀ ਆ, ਸਿਰਾ ਗੱਲਬਾਤ ਆ ਬਾਈ।
ਹਾਂ
ਤੇ ਬਾਕੀ ਬਾਈ ਹੁਣ ਸੰਭਾਲ ਕੇ ਰੱਖੀ ਹੋਈ ਐ ਪੂਰੀ ਫਿਰ।
ਹਾਂ,
ਗੇੜਾ ਗੂੜਾ ਊਂ ਹੀ ਦਿੰਦੇ ਹੋ ਬਸ ਕਦੇ?
ਬਾਕੀ ਕਹਿਣਾ ਜਿੱਦਣ ਜੀ ਜਾ ਕੀਤਾ ਉਦਣ ਕੱਢ ਲਈਦੀ।
ਉਦੋਂ ਕੱਢ ਲਈਦੀ ਆ, ਊਂ ਨਹੀਂ ਬਾਈ ਬਾਹਲੀ ਕੱਢੀ ਦੀ ਹੈ।
ਹਾਂ, ਨਹੀਂ ਖੜੀ ਨਾ ਨਾ ਨਾ।
ਠੀਕ ਆ। ਤੇ ਮੰਨ ਕੇ ਚੱਲੋ ਬਾਈ, ਤਾਂ ਤੁਸੀਂ ਉਦੋਂ ਚੱਲੀ ਚੁੱਲੀ ਕਿੰਨੀ ਸੀਗੀ, ਪਤਾ ਹਿਸਾਬ ਕਿਤਾਬ ਹੈਗਾ ਕੋਈ?
ਉਦੋਂ ਤਾਂ ਇਹ ਚੱਲ ਗਈ ਸੀ, ਮੈਂ ਕਹਿੰਦਾ ਲੱਖ ਤੋਂ ਉੱਤੇ ਚੱਲ ਗਈ ਸੀ।
ਠੀਕ ਆ।
ਹਾਂ, ਘੱਟ ਹੀ ਚਲਾਈ।
ਤੇ ਹੁਣ ਉਦੋਂ ਬਾਅਦ ਘੱਟ ਹੀ ਚਲਾਈ ਹੈ। ਠੀਕ ਆ। ਤੇ ਬਾਈ ਬਹੁਤ ਕਮਾਲ ਦੀ ਗੱਡੀ ਆ,
ਉਹ ਗਾਹ ਇਹਦੇ ਨਾਲ ਸਾਰਾ ਪੰਜਾਬ ਹੀ ਦਿੱਤਾ ਡੈਡੀ ਨੇ ਪੂਰਾ, ਪੂਰੀ ਚੱਲੀ ਇਹ ਪੰਜਾਬ 'ਚ।
ਸਾਰਾ ਪੰਜਾਬ ਹੀ ਗਾਤਾ ਹੈ। ਹਾਂ। ਤੇ ਜਿੱਥੋਂ ਲੰਘਦੀ ਆ ਫਿਰ ਲੋਕ ਦੇਖਦੇ ਹੋਣੇ ਆ ਪੂਰਾ ਹਨਾ।
ਹਾਂ, ਉਦੋਂ ਇਹਦੇ ਬੱਤੀ ਵੀ ਲਵਾਈ ਵੀ ਹੁੰਦੀ ਸੀ।
ਅੱਛਾ, ਉੱਤੇ ਬੱਤੀ ਲਵਾਈ ਤਾਂ ਬਾਹਲੀ ਘੈਂਟ ਲੱਗਦੀ ਉਹ ਨਾ ਬਾਈ।
ਹਾਂ, ਉੱਤੇ ਹੂਟਰ ਲੱਗਿਆ ਹੁੰਦਾ। ਹਾਂ ਹਾਂ,
ਤੇ ਆਹ ਬਾਈ ਜਿਵੇਂ ਬੰਪਰ ਦੇ ਮਗਰ ਉਹ ਆਉਂਦਾ ਨਾ ਸਪੋਰਟਸ ਵਾਲਾ, ਇਹ ਆਈ ਆਉਂਦਾ ਇਹਦੇ ਗੱਡੀ ਬਾਅਦ ਚ ਲਵਾਇਆ?
ਨਹੀਂ ਇਹ ਤਾਂ ਬਾਅਦ ਚ ਲਵਾਇਆ ਸੀਗਾ।
ਹਾਂ, ਮੈਂ ਵੀ ਕਿਹਾ ਵੀ ਹਾਂ।
ਹਾਂ, ਇਹਦਾ ਹੀ ਹੈ ਤਾਂ ਮਰਸਡੀ ਦਾ ਹੀ ਇਹ ਲਿਆ ਕੇ ਲਾਇਆ ਸੀ।
ਅੱਛਾ, ਨਹੀਂ ਇਹ ਬਈ ਲੁੱਕ ਨੂੰ ਹੋਰ ਇੰਗੇਜ ਕਰ ਦਿੰਦਾ ਨਾ ਗੱਡੀ ਦੀ।
ਹਾਂ, ਨਹੀਂ ਤਾਂ ਆਮ ਤਾਂ ਇਹ ਸਿੱਧੀ ਹੁੰਦੀ ਹੈ ਡਿੱਗੀ, ਇਹ 'ਚ ਹੁੰਦਾ ਨਹੀਂ ਆਹ।
ਅੱਛਾ, ਇਹ ਬਾਅਦ ਚ ਲਵਾਇਆ।
ਹਾਂ ਹਾਂ,
ਠੀਕ ਆ ਬਾਈ, ਬਹੁਤ ਘੈਂਟ ਗੱਲਬਾਤ ਆ ਯਾਰ, ਬਹੁਤ ਘੈਂਟ ਲੱਗੀ ਗੱਡੀ ਤੇਰੀ ਬਾਈ। ਤੇ ਬਹੁਤ
ਆ ਪਿੱਛੇ ਟਰਾਲੀ ਪਾਉਣ ਨੂੰ ਵੀ ਹੁੱਕ ਲਾਈ ਸੀ ਇਹਦੇ।
ਅੱਛਾ, ਇਹ ਮਗਰ ਲਾਤੀ ਬਾਅਦ ਚ ਹਨਾ।
ਜਿਹੜਾ ਆਹ ਆਉਂਦਾ ਇਹ ਤਾਂ ਇਹਦੇ ਨਾਲ ਹੀ ਆਉਂਦਾ ਸੀਗਾ, ਥੱਲੇ ਆਪ ਜੁਗਾੜ ਕਰਕੇ ਲਾਇਆ ਸੀ।
ਤੇ ਜੇ ਹਿਸਾਬ ਨਾਲ ਬਾਈ ਕੰਪਨੀ ਇੰਨੀ ਤਗੜੀ, ਇੰਜਨ ਬਹੁਤ ਪਾਵਰਫੁੱਲ ਹੋਊ ਇਹਦਾ ਤਾਂ ਨਾ, ਬਹੁਤ ਜ਼ਿਆਦਾ।
ਹਾਂ, ਬਹੁਤ ਬਹੁਤ ਜ਼ਿਆਦਾ।
ਟਰਾਲੀ ਟਰੂਲੀ ਖਿੱਚ ਲੈਂਦੀ ਪੂਰੀ।
ਹਾਂ, ਪਾਈ ਵੀ ਆ ਇਹਦੇ ਨਾਲ।
ਲੈ ਬਈ ਸਿਰਾ ਗੱਲਬਾਤ ਆ ਯਾਰ ਜਮਾਂ। ਤੇ ਬਾਕੀ ਬਾਈਆਂ ਦੀ ਸੰਭਾਲ ਕੇ ਰੱਖੀ ਹੋਈ ਆ।
ਟੇਪ ਕਰਾਤੀ ਸੀ ਮੈਂ, ਇਹਦਾ ਰੰਗ ਜਿਹਾ ਭੱਦਾ ਪੈ ਗਿਆ ਸੀ ਨਾ, ਮੈਂ ਸਾਰੀ ਤਾਂ ਕਾਲੀ ਟੇਪ ਕਰਾਤੀ, ਸਾਰੀ ਟੇਪ ਕਰਾਤੀ ਸੀ ਕਾਲੀ।
ਅੱਛਾ, ਸਾਰੀ ਟੇਪ ਹੋਈ ਵੀ ਇਹਦੇ ਤੇ? ਸਾਰੀ ਬਾਈ ਟੇਪ ਹੋਈ ਹੋਈ ਆ ਗੱਡੀ, ਦੇਖ ਲਓ ਤੁਸੀਂ। ਬਾਕੀ ਅੱਛਾ, ਆਹ ਪੈਟਰੋਲ ਵਾਲਾ ਬਾਈ?
ਹਾਂ, ਇਹਦੇ ਅੰਦਰੋਂ ਨਹੀਂ ਖੋਲਣ ਦੀ ਲੋੜ।
ਅੱਛਾ, ਇੱਥੇ ਹੀ ਖੁੱਲ੍ਹ ਜਾਂਦੀ, ਇੱਥੋਂ ਖੁੱਲ੍ਹ ਜਾਂਦੀ।
ਹਾਂ, ਬਸ ਇੱਥੋਂ ਹੀ ਹੋ ਜਾਂਦਾ, ਆਈਂ ਹੋ ਜਾਂਦਾ,
ਆਹ ਪੈਟਰੋਲ ਵਾਲਾ ਬਾਈ, ਆਹ ਆਮ ਗੱਡੀਆਂ ਦੇ ਮੇਰੇ ਖਿਆਲ ਨਾਲ ਪਰਲੇ ਪਾਸੇ ਉੱਧਰ ਆਉਂਦਾ ਨਾ।
ਪਰਲੇ ਪਾਸੇ ਹੁੰਦਾ। ਹਾਂ, ਇੱਕ ਇਹਦੇ ਬ੍ਰੇਕ ਨਾਲ ਹੀ ਪੈਂਦੀ, ਦੂਜੀ ਨਹੀਂ ਪੈਂਦੀ।
ਹਾਂ, ਇਹ ਇਹਦੇ ਇੱਧਰ ਪਾਸੇ ਆਉਂਦਾ। ਅੱਛਾ, ਪੈਟਰੋਲ ਹੀ ਹੈ ਗੱਡੀ ਉਹ, ਡੀਜ਼ਲ ਆ?
ਡੀਜ਼ਲ
ਅੱਛਾ, ਡੀਜ਼ਲ ਆ ਗੱਡੀ ਬਾਈ, ਗੱਡੀ ਡੀਜ਼ਲ ਆ। ਤੇ ਡੀਜ਼ਲ ਇੱਧਰਲੇ ਪਾਸੇ ਆਈਂ ਪੈ ਜਾਂਦਾ, ਇੱਧਰਲੇ ਪਾਸੋਂ ਕਰਕੇ ਨਾ ਆਈਂ ਖੁੱਲ੍ਹ ਜਾਂਦਾ, ਦੇਖ ਸਕਦੇ ਹੋ ਤੁਸੀਂ, ਇੱਥੇ ਡੀਜ਼ਲ ਪਿਆ ਜਾਂਦਾ।
ਪ੍ਰੈਸ ਕਰਕੇ ਨਾ।
ਤੇ ਬਾਈ ਸੱਚ ਮੇਨ ਗੱਲ ਰਹਿ ਗਈ ਵੀ ਐਵਰੇਜ ਦਾ।
ਐਵਰੇਜ ਇਹਦੀ ਹੈਗੀ 15 ਤੋਂ ਉੱਤੇ।
15 ਦੀ ਐਵਰੇਜ ਦੇ ਦਿੰਦੀ ਆ ਇੰਨੀ ਜ਼ਿਆਦਾ?
ਹਾਂ ਹਾਂ, 18 ਦੀ ਵੀ ਕੱਢੀ ਹੈ ਤਾਂ ਐਵਰੇਜ
ਐਵਰੇਜ ਤਾਂ ਬਹੁਤ ਆ ਫਿਰ ਹਨਾ ਬਾਈ।
ਵਾਧੂ ਐਵਰੇਜ।
ਫਿਰ ਇੰਜਨ ਵਧੀਆ ਪਿਆ ਬਾਈ, ਐਵਰੇਜ ਤਾਂ ਫਿਰ ਤੁਹਾਨੂੰ ਪਤਾ ਹੀ ਆ ਵੀ ਮਾੜੀ ਤਾਂ ਹੋਣੀ ਨਹੀਂ ਗੀ ਹਨਾ, ਚੰਗੀ ਹੋਊਗੀ।
ਹਾਂ,
15 ਤੋਂ 18 ਦੀ ਐਵਰੇਜ ਦੇ ਦਿੰਦੀ ਆ ਵਿੱਚ ਵਿਚਾਲੇ।
ਦੇ ਦਿੰਦੀ।
ਐਵਰੇਜ ਤਾਂ ਬਹੁਤ ਚੰਗੀ ਆ ਬਾਈ। ਤੇ ਘੈਂਟ ਗੱਲਬਾਤ ਆ ਪੂਰੀ ਯਾਰ, ਸਿਰਾ ਵਾ। ਤੇ ਬਾਕੀ ਸ਼ੇਅਰ ਕਰਿਓ ਦੱਬ ਕੇ ਨਾ, ਸ਼ੌਂਕ ਨਾਲ ਰੱਖੀ ਹੋਈ ਆ ਬਾਈ ਨੇ ਯਾਰ, ਕਮਾਲ ਕੀਤੀ ਪਈ ਆ।
ਬਾਕੀ ਇਹਦਾ ਇੰਜਣ ਬਹੁਤ ਵੱਡਾ, ਬਹੁਤ ਵੱਡਾ ਇੰਜਣ ਆ।
ਕਿੰਨੇ ਸੀਸੀ ਦਾ ਇੰਜਨ ਆ ਬਾਈ ਸੱਚ ਦਾ
ਪਤਾ ਨਹੀਂ ਸੀਸੀ ਇਹਦਾ ਕਾਪੀ ਤੇ ਲਿਖਿਆ ਹੋਇਆ ਯਾਰ, ਮੈਂ ਇੰਨੀ ਗੌਰ ਜੀ ਨਹੀਂ ਕਰਦਾ।
ਵੈਸੇ?
ਇਹ ਬੋਨਟ ਵੀ ਇੱਥੇ ਹੀ ਖੁੱਲ ਜਾਂਦਾ ਇਹਦਾ?
ਇੱਥੋਂ ਸਿੱਧਾ ਸੀਖ ਭਰ ਹੋ ਜਾਂਦਾ ਇਹਦਾ।
ਅੱਛਾ ਬਾਈ, ਇੰਜਣ ਦੇਖੋ ਯਾਰ, ਇੰਜਣ ਮੇਰੇ ਖਿਆਲ ਸਾਰੇ ਤਾਂ ਜਗ੍ਹਾ ਇੰਜਣ ਹੀ ਰੋਕੀ ਪਈ ਹੈ ਨਾ ਜਗ੍ਹਾ, ਤਾਂ ਹੀ ਇੰਨਾ ਬੋਨਟ ਤਾਂ ਹੀ ਇੰਨਾ ਉਹ ਲੰਮਾ ਹਨਾ।
ਹਾਂ, ਲੰਮਾ ਤਾਂ ਹੀ ਆ।
ਹਾਂ, ਇੰਜਣ ਬਹੁਤ ਵੱਡਾ ਬਾਈ ਇਹਦਾ, ਤੇ ਉਸ ਜ਼ਮਾਨੇ ਦੇ ਹਿਸਾਬ ਨਾਲ ਤਾਂ ਬਹੁਤ ਵੱਡਾ ਹੋਊਗਾ ਵੀ ਨਾ।
ਬਹੁਤ।
ਹਾਂ, ਦੇਖੋ ਬਾਈ, ਬੋਨਟ ਹੀ ਦੇਖੋ ਕਿੱਡਾ, ਪਹਿਲਾਂ ਤਾਂ ਨੂੰ ਕਰਕੇ ਦਿਖਾ ਦੀ ਬਾਈ ਸਿਰਾ
ਬਾਕੀ ਇੱਕ ਹੋਰ ਹੈ, ਇਹਦਾ ਸਸਪੈਂਸ਼ਨ ਬਹੁਤ ਵਧੀਆ। ਜਿਵੇਂ ਹੁਣ ਰੋਡ ਤੇ ਗੱਡੀ ਕੱਚੇ ਲਾਉਂਦੇ ਆ, ਪਤਾ ਲੱਗਦਾ ਨਾ ਵੀ ਗੱਡੀ ਟੇਢੀ ਹੋਈ ਆ।
ਹਾਂ, ਸਹੀ ਹੈ ਬਾਈ।
ਇਹਦਾ ਟਾਇਰ ਨਾ ਇੱਕ ਇੱਧਰ ਥੱਲੇ ਵਗ ਜੂ, ਇੱਧਰਲਾ ਤਾਂ ਚੜ ਜੂ, ਗੱਡੀ ਸਿੱਧੀ ਰਹੂ ਜਮਾ।
ਉਹ ਲੈਵਲ 'ਚ ਹੀ ਰਹੂਗੀ ਜਮਾਂ, ਗੱਡੀ ਸਿੱਧੀ ਰਹੂਗੀ।
ਗੱਡੀ ਸਿੱਧੀ ਰਹੂ, ਗੱਡੀ ਨੀ ਟੇਢੀ ਹੁੰਦੀ।
ਲੈ ਵੀ ਆਹ ਫੀਚਰ ਆਉਂਦੇ ਸੀਗੇ, ਐਵੇਂ ਨਹੀਂ ਲੋਕ ਮਾਸੜੀ ਕਹਿੰਦੇ ਵੀ ਹਾਂ, ਕਹਿ ਤਾਂ ਦਿੰਦੇ ਵੀ ਗੱਡੀਆਂ ਬਹੁਤ ਮਹਿੰਗੀਆਂ, ਪਰ ਜਿਹੜੀ ਕਮਾਲ ਦੀ ਗੱਲ ਆ ਉਹ ਇਹਨਾਂ 'ਚ ਹੀ ਆਉਂਦੀ, ਉਹ ਆਪਾਂ ਹੋਰ ਗੱਡੀਆਂ ਦੇ ਵਿੱਚ ਇਮੈਜਿਨ ਵੀ ਨਹੀਂ ਕਰ ਸਕਦੇ ਵੀ ਉਹ ਚੀਜ਼ਾਂ ਆ ਜਾਣਗੀਆਂ। ਤੇ ਜੇ ਬਾਈ ਕਹਿੰਦਾ ਵੀ ਗੱਡੀ ਤੁਸੀਂ ਹਨਾ ਵੀ ਕਿਸੇ ਨੂੰ ਮੰਨ ਕੇ ਪਾਸਿੰਗ ਦੇਣ ਵੇਲੇ ਜਾਂ ਕਿਸੇ ਨੂੰ ਕੱਟਣ ਵੇਲੇ ਆਪਾਂ ਗੱਡੀ ਥੱਲੇ ਲਾਉਣੇ ਆ, ਤਾਂ ਤੁਹਾਨੂੰ ਪਤਾ ਹੀ ਨਹੀਂ ਲੱਗੂ, ਫੀਲ ਨਹੀਂ ਹੁੰਦਾ ਵੀ ਥੱਲੇ ਲਈ ਹੈ ਨਾ।
ਹੂੰ ਹਾਂ, ਕੋਈ ਵੀ ਉਖਲੀ ਆ। ਹਾਂ, ਨਾ ਨਾ, ਗੱਡੀ ਜਮਾ ਸਿੱਧੀ, ਟਾਇਰ ਜਮਾ ਇੱਧਰਲਾ ਟਾਇਰ ਜੇ ਤਾਂ ਚੜ ਜੂ, ਉੱਧਰਲਾ ਨੀਵਾਂ ਹੋ ਜੂ ਜਮਾ ਥੱਲੇ, ਗੱਡੀ ਨਹੀਂ ਟੇਢੀ ਹੁੰਦੀ ਨਾ।
ਹਾਂ ਹਾਂ, ਗੱਡੀ ਨਹੀਂ ਟੇਢੀ ਹੁੰਦੀ, ਗੱਡੀ ਉਹ ਲੈਵਲ 'ਚ ਹੀ ਰਹੂ ਜਿਹੜੀ ਤੁਸੀਂ ਰੋਡ ਤੇ ਚਲਾਉਣੇ ਆ, ਉਹ ਲੈਵਲ ਦੇ ਵਿੱਚ ਹੀ ਰਹਿਣੀ ਹੈ ਗੱਡੀ।
ਹਾਂ,
ਉਹ ਬਸ ਮੰਨ ਕੇ ਚਲੋ ਲਊਗੀ ਥੱਲੇ, ਪਰ ਟਾਇਰ ਥੱਲੇ ਹੋ ਜਾਊਗਾ, ਇਸ ਹਿਸਾਬ ਨਾਲ ਸਸਪੈਂਸ਼ਨ ਬਣੇ ਵੇ ਇਹਦੇ ਹਨਾ ਉਸ ਟਾਈਮ ਦੇ।
ਲਊ ਥੱਲੇ, ਟਾਇਰ ਥੱਲੇ ਹੋ ਜੂ। ਹਾਂ ਹਾਂ, ਬਹੁਤ ਤਗੜੇ।
ਤੇ ਹੋਰ ਕੋਈ ਗੱਲਬਾਤ ਵੀਰੇ ਜਿਹੜੀ ਤੁਸੀਂ ਦੇਖੀ ਹੋਵੇ ਇਹਦੇ ਵਿੱਚ?
ਹੋਰ ਬਸ ਆਹੀ ਕੁਛ ਆ ਇਹਦੇ।
ਕਮਾਲ ਆ ਗੱਡੀ, ਹੁਣ ਤੁਹਾਨੂੰ ਚਲਾ ਕੇ ਬਾਈ ਮੇਰੇ ਖਿਆਲ ਨਾਲ ਯਾਰ।
ਬਾਕੀ ਇੱਕ ਹੋਰ ਆ, ਇਹਦੀ ਬੈਲਟ ਮੈਂ ਸਪੇਅਰ ਹੀ ਰੱਖਦਾ, ਇਹਦੀ ਬੈਲਟ ਟੁੱਟ ਜੇ ਮਿਲਦੀ ਨਹੀਂ ਇੱਥੋਂ।
ਅੱਛਾ, ਬੈਲਟ ਮਿਲਦੀ ਨਹੀਂ ਹੈ ਇਹਦੀ।
ਹਾਂ, ਬੈਲਟ ਮਿਲਦੀ ਨਹੀਂ, ਬਹੁਤ ਔਖੀ ਮਿਲਦੀ ਹੈ ਬੈਲਟ ਇਹਦੀ। ਫਿਰ ਬੈਲਟ ਮਿਲਦੀ ਵੀ 5-6 ਹਜ਼ਾਰ ਦੀ, ਕੋਈ ਸਸਤੀ ਨਹੀਂ ਆਉਂਦੀ ਆਪਣੇ ਗੱਡੀਆਂ ਨੂੰ।
ਅੱਛਾ, ਸਪੇਅਰ ਪਾਰਟ ਤਾਂ ਮਹਿੰਗਾ ਹੀ ਹੋਊ ਨਾ ਇਹਦਾ ਬਾਈ ਫਿਰ,
ਬਹੁਤ ਮਹਿੰਗਾ, ਬਹੁਤ ਮਹਿੰਗਾ, ਮਿਹਨਤਾਂ ਕਰਕੇ ਲੈਣਾ ਪੈਂਦਾ, ਹੋਰ ਦਿੱਲੀ ਲੱਭਣਾ ਪੈਂਦਾ ਫਿਰ, ਤਾਂ ਕਰਕੇ।
ਮਿਹਨਤਾਂ ਕਰਕੇ ਜੀ। ਮੰਨ ਕੇ ਚਲੋ ਬਾਈ ਕਹਿੰਦਾ ਵੀ ਸਪੇਅਰ ਹੀ ਰੱਖੀਦਾ ਸਾਰਾ ਸਮਾਨ ਨਾ, ਜੇ ਕਈ ਵਾਰੀ ਕੋਈ ਚੱਕਰ ਪੈ ਜੇ ਤਾਂ ਫਿਰ ਘਰੇ ਬਦਲਿਆ ਜਾਂਦਾ ਨਾ ਜਾਂ ਬਦਲਾਇਆ ਜਾਂਦਾ ਕਿਤੋਂ।
ਮੇਰੇ ਨਾਲ ਵੱਧ ਸ਼ੌਂਕ ਮੇਰੇ ਡੈਡੀ ਨੂੰ ਇਹੋ ਜਿਹੀ ਚੀਜ਼ਾਂ, ਉੱਧਰੋਂ ਮੈਂ ਪੈ ਗਿਆ।
ਅੱਛਾ। ਤੇ ਇਹਦੀ ਸਰਵਿਸ ਸੁਰਵਿਸ ਕਰਾਈ ਹੈ ਬਾਈ ਕਿੰਨੀ ਕੁ ਵਾਰ?
ਹਾਂ, ਕਰਾ ਲਈ, ਰਾਏਕੋਟੋਂ ਕਰਾ ਲਈ ਦੀ। ਹਾਂ, ਕਰ ਦਿੰਦਾ।
ਰਾਏਕੋਟੋਂ ਆਮ ਬੰਦਾ ਕਰ ਦਿੰਦਾ ਕਿ ਪਿੰਡਾਂ ਵਾਲੇ ਮਕੈਨਿਕ ਤਾਂ ਨਹੀਂ ਕਰਦੇ ਹੁੰਦੇ ਨਾ?
ਨਹੀਂ, ਹੁਣ ਤਾਂ ਕਰਨ ਲੱਗ ਗਏ, ਹੁਣ ਫਿਰ ਮਾਡਲ ਨਵੇਂ ਆ ਗਏ, ਹੁਣ ਪੰਗਾ ਹਰੇਕ ਹੀ ਲੈਂਦਾ ਗੱਡੀਆਂ ਨੂੰ, ਪਹਿਲਾਂ ਨਹੀਂ ਸੀ ਲੈਂਦਾ ਪੰਗਾ, ਤਾਂ ਕਰਕੇ।
ਅੱਛਾ, ਹੁਣ ਲੱਗ ਗਏ ਕਰਨ। ਓਕੇ। ਤੇ ਕਿੰਨੇ ਕੁ ਦੀ ਸਰਵਿਸ ਹੋ ਜਾਂਦੀ, ਆਮ ਹੀ ਹੋ ਜਾਂਦੀ ਬਾਈ?
ਆਮ ਹੀ ਇਹ ਤਾਂ ਹੁਣ ਖੜੀ ਰਹਿੰਦੀ ਕਰਕੇ ਮੈਂ ਸਾਲ ਕੁ ਪਿੱਛੋਂ ਹੱਥ ਫਰਾ ਲਈਦਾ, ਉਹ ਖੜੀ ਦਾ ਮੁਗਲੈਲ ਜੰਮ ਜੁੰਮ ਜਾਂਦਾ, ਚਲਾਉਂਦੇ ਘੱਟ ਆ, ਤਾਂ ਕਰਕੇ ਗਾੜਾ ਗੂੜਾ ਹੋ ਜਾਂਦਾ।
ਠੀਕ ਆ। ਹੂੰ ਹੂੰ ਠੀਕ ਆ। ਕਿੰਨੇ ਕੁ ਰੁਪਈਏ ਲੱਗ ਜਾਂਦੇ ਇਹਦੀ ਸਰਵਿਸ ਤੇ?
ਇਹ ਲੱਗ ਜਾਂਦਾ 10,000 ਵਾਂਗੂ।
10,000 ਰੁਪਈਆ ਸਰਵਿਸ ਤੇ ਬਾਈ।
ਹਾਂ
ਫਿਰ ਆਮ ਗੱਡੀਆਂ ਦਾ ਮੇਰੇ ਖਿਆਲ ਨਾਲ ਆਪਣਾ 2-3 ਹਜ਼ਾਰ ਚ ਸਰਵਿਸ ਹੋ ਜਾਂਦੀ ਹੈ।
ਹਾਂ, ਸਕਾਰਪੀਓ 3000 3500 ਲੱਗਦਾ।
3000 3500 ਸਕਾਰਪੀਓ ਤੇ ਲੱਗਦਾ, ਤੇ ਇਹ ਗੱਡੀ ਦਾ 10,000 ਰੁਪਈਆ ਲੱਗ ਗਿਆ ਹਨਾ।
ਹੂੰ,
ਇੰਨੀ ਪੁਰਾਣੀ ਵੀ ਕਰਕੇ ਤਾਂ ਵੀ ਦੇਖ ਸਕਦੇ ਹੋ ਤੁਸੀਂ, ਤੇ ਨਵੀਆਂ ਗੱਡੀਆਂ ਦਾ ਇਹਨਾਂ ਦੀ ਬਹੁਤ ਮਹਿੰਗੀ ਸਰਵਿਸ ਹੋਊ ਨਾ ਬਾਈ।
ਬੋਲੀ।
ਤੇ ਕਮਾਲ ਦੀ ਗੱਲਬਾਤ ਆ ਬਾਈ, ਸ਼ੇਅਰ ਕਰ ਦਿਓ ਦੱਬ ਕੇ। ਤੇ ਬਾਕੀ ਬਾਈ ਬਹੁਤ ਘੈਂਟ ਗੱਡੀ ਹੈ ਤੇਰੀ, ਮਿਲ ਕੇ ਬਹੁਤ ਵਧੀਆ ਲੱਗਿਆ।
ਹੋਰ ਧੰਨਵਾਦ।
ਧੰਨਵਾਦ ਵੀਰੇ, ਮਿਹਰਬਾਨੀ।